ਐਨਕ ਨਾ ਲਾਇਆ ਕਰਨੀ, ਤੂੰ ਪਹਿਲੇ ਹੀ ਸੋਹਣੀ। ਰਿੱਕੀ, ਉਹਨੂੰ ਰਿੱਕੀ ਰਿੱਕੀ ਕਹਿੰਦੇ ਨੇ, ਮੇਰੇ ਦਿਲ ਤੇ ਰਾਜ ਜੋ ਕਰਦਾ।
ਹਾਂ।
ਮੇਰੀ ਨਨਾਣ, ਵਿੱਕੀ ਦੀ ਭੈਣ।
ਹਾਂ ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ।
ਠੀਕ।
ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਹੈਗੀ ਹੈ ਦਸਵੀਂ, ਤਾਂ ਦਸਵੀਂ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਧੁੱਪ ਅੱਜ ਪੂਰੀ ਘੈਂਟ ਖਿਲੀ ਆ, ਪੂਰੀ ਵਧੀਆ ਚਿੱਟੀ ਚਿੱਟੀ, ਜਿਵੇਂ ਪਹਾੜਾਂ 'ਚ ਨਹੀਂ ਹੁੰਦੀ ਉਵੇਂ। ਮੌਸਮ ਚੇਂਜ ਹੋ ਰਿਹਾ ਹੁਣ, ਕਿਉਂਕਿ ਸਰਦੀ ਹੌਲੀ ਹੌਲੀ ਜਾ ਰਹੀ ਹੈ ਤੇ ਗਰਮੀ ਹੌਲੀ ਹੌਲੀ ਆ ਰਹੀ ਹੈ। ਤੁਸੀਂ ਵੀ ਦੱਸਿਓ, ਤੁਹਾਨੂੰ ਸਰਦੀ ਦਾ ਮੌਸਮ ਵਧੀਆ ਲੱਗਦਾ ਹੈ ਕਿ ਗਰਮੀ ਦਾ? ਕਮੈਂਟ ਜ਼ਰੂਰ ਕਰਿਓ। ਤੇ ਅੱਜ ਆਪਾਂ ਜਾਣਾ ਗਾ ਭੂਆ ਪਿੰਡ ਅਲਕੜੇ, ਕਿਉਂਕਿ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਤੇ ਇੱਥੇ ਮੱਥਾ ਟੇਕ ਕੇ ਆਉਣਾ ਆਪਾਂ। ਤੇ ਆਪਾਂ ਹੁੰਨੇ ਆ ਰੈਡੀ। ਮਨਪ੍ਰੀਤ ਹੋਰੀ ਵੀ ਉੱਠ ਖੜੇ ਨੇ, ਉਹਨਾਂ ਨੂੰ ਅੱਜ ਬੁਟੀਕ ਦੇ ਬਹੁਤ ਜ਼ਿਆਦਾ ਕੰਮ ਨੇ ਤਾਂ ਉਹ ਨਹੀਂ ਜਾਣਗੇ। ਮੈਂ ਇੱਕ ਜਾਊਂਗਾ, ਮੰਮੀ ਜਾਊਗੀ, ਵੱਡਾ ਭਰਾ ਜਾਊਗਾ ਤੇ ਭਤੀਜਾ ਜਾਊਗਾ। ਬਾਕੀ ਗੱਲਾਂ ਬਾਤਾਂ ਤਿਆਰ ਫਿਆਰ ਹੋ ਕੇ ਕਰਦੇ ਆ। Bye bye. ਕੀ?
ਉਹਨੂੰ ਰਿੱਕੀ ਰਿੱਕੀ, ਉਹਨੂੰ ਰਿੱਕੀ ਰਿੱਕੀ, ਉਹਨੂੰ ਰਿੱਕੀ ਰਿੱਕੀ ਕਹਿੰਦੇ ਨੇ, ਮੇਰੇ ਦਿਲ ਤੇ ਰਾਜ ਜੋ ਕਰਦਾ।
ਹਾਂ। ਹਾਂ। ਟੁੱਟੇ ਰੁਪਈਏ ਨਹੀਂ ਹੈਗੇ ਮੇਰੇ ਕੋਲੇ।
ਚੱਲ ਕੋਈ ਨਾ, ਕੱਲ ਨੂੰ ਦੇ ਦਿਓ।
ਹਾਂ
ਵਿਆਹ ਆ ਗਿਆ ਸਾਨੂੰ, ਮੇਰੀ ਨਨਾਣ, ਵਿੱਕੀ ਦੀ ਭੈਣ। ਠੀਕ ਆ, ਵਿਆਹ ਤੇ ਰੌਣਕਾਂ ਲਾਉਣੀਆਂ ਨੇ ਖੂਬ।
ਹਾਂ।
ਵਿਆਹ ਆ ਗਿਆ ਆਪਾਂ ਨੂੰ, ਸ਼ਗਨ ਪੈ ਗਿਆ ਤੇ ਸ਼ਾਪਿੰਗ ਹੋ ਗਈ ਸਟਾਰਟ।
ਹਾਂ ਹਾਂ ਹਾਂ
ਅੱਜ ਤੋਂ ਹੋ ਜਾਣੀ ਹੈ ਸ਼ਾਪਿੰਗ ਸਟਾਰਟ ਲਹਿੰਗਿਆਂ ਲੁੰਗਿਆਂ ਦੀ।
ਹਾਂ।
ਠੀਕ ਹੈ, ਡਿਸਾਈਡ ਹੋਣ ਲੱਗ ਗਿਆ ਵੀ ਕਦੋਂ ਕੀ ਪਾਉਣਾ।
ਯੈਸ।
ਆਜੋ ਗਾਈਸ, ਰੋਟੀ ਖਾ ਲਓ, ਫਿਰ ਤੁਸੀਂ ਪਾਠ ਤੇ ਵੀ ਜਾਣਾ।
ਚਲੋ। ਟੁੱਟੇ ਰੁਪਈਏ ਨਹੀਂ ਹੈਗੇ ਮੇਰੇ ਕੋਲੇ।
ਚੱਲ ਕੋਈ ਨਾ, ਕੱਲ ਨੂੰ ਦੇ ਦਿਓ।
ਹਾਂ
ਵਿਆਹ ਆ ਗਿਆ ਸਾਨੂੰ, ਮੇਰੀ ਨਨਾਣ, ਵਿੱਕੀ ਦੀ ਭੈਣ। ਠੀਕ ਆ, ਵਿਆਹ ਤੇ ਰੌਣਕਾਂ ਲਾਉਣੀਆਂ ਨੇ ਖੂਬ।
ਹਾਂ।
ਵਿਆਹ ਆ ਗਿਆ ਆਪਾਂ ਨੂੰ, ਸ਼ਗਨ ਪੈ ਗਿਆ ਤੇ ਸ਼ਾਪਿੰਗ ਹੋ ਗਈ ਸਟਾਰਟ।
ਹਾਂ ਹਾਂ ਹਾਂ
ਅੱਜ ਤੋਂ ਹੋ ਜਾਣੀ ਹੈ ਸ਼ਾਪਿੰਗ ਸਟਾਰਟ ਲਹਿੰਗਿਆਂ ਲੁੰਗਿਆਂ ਦੀ।
ਹਾਂ।
ਠੀਕ ਹੈ, ਡਿਸਾਈਡ ਹੋਣ ਲੱਗ ਗਿਆ ਵੀ ਕਦੋਂ ਕੀ ਪਾਉਣਾ।
ਯੈਸ।
ਆਜੋ ਗਾਈਸ, ਰੋਟੀ ਖਾ ਲਓ, ਫਿਰ ਤੁਸੀਂ ਪਾਠ ਤੇ ਵੀ ਜਾਣਾ।
ਚਲੋ।
ਠੀਕ ਆ, ਵਿਆਹ ਤੇ ਰੌਣਕਾਂ ਲਾਉਣੀਆਂ ਨੇ ਖੂਬ।
ਹਾਂ
ਵਿਆਹ ਆ ਗਿਆ ਆਪਾਂ ਨੂੰ, ਸ਼ਗਨ ਪੈ ਗਿਆ ਤੇ ਸ਼ਾਪਿੰਗ ਹੋ ਗਈ ਸਟਾਰਟ।
ਹਾਂ ਹਾਂ ਹਾਂ
ਅੱਜ ਤੋਂ ਹੋ ਜਾਣੀ ਹੈ ਸ਼ਾਪਿੰਗ ਸਟਾਰਟ ਲਹਿੰਗਿਆਂ ਲੁੰਗਿਆਂ ਦੀ।
ਹਾਂ।
ਠੀਕ ਹੈ, ਡਿਸਾਈਡ ਹੋਣ ਲੱਗ ਗਿਆ ਵੀ ਕਦੋਂ ਕੀ ਪਾਉਣਾ।
ਯੈਸ।
ਆਜੋ ਗਾਈਸ, ਰੋਟੀ ਖਾ ਲਓ, ਫਿਰ ਤੁਸੀਂ ਪਾਠ ਤੇ ਵੀ ਜਾਣਾ।
ਚਲੋ।
ਪੈ ਗਿਆ ਤੇ ਸ਼ਾਪਿੰਗ ਹੋ ਗਈ ਸਟਾਰਟ।
ਹਾਂ ਹਾਂ
ਅੱਜ ਤੋਂ ਹੋ ਜਾਣੀ ਹੈ ਸ਼ਾਪਿੰਗ ਸਟਾਰਟ ਲਹਿੰਗਿਆਂ ਲੁੰਗਿਆਂ ਦੀ।
ਹਾਂ।
ਠੀਕ ਹੈ, ਡਿਸਾਈਡ ਹੋਣ ਲੱਗ ਗਿਆ ਵੀ ਕਦੋਂ ਕੀ ਪਾਉਣਾ।
ਯੈਸ।
ਆਜੋ ਗਾਈਸ, ਰੋਟੀ ਖਾ ਲਓ, ਫਿਰ ਤੁਸੀਂ ਪਾਠ ਤੇ ਵੀ ਜਾਣਾ।
ਚਲੋ।
ਦੀ।
ਹਾਂ।
ਠੀਕ ਹੈ, ਡਿਸਾਈਡ ਹੋਣ ਲੱਗ ਗਿਆ ਵੀ ਕਦੋਂ ਕੀ ਪਾਉਣਾ।
ਯੈਸ।
ਆਜੋ ਗਾਈਸ, ਰੋਟੀ ਖਾ ਲਓ, ਫਿਰ ਤੁਸੀਂ ਪਾਠ ਤੇ ਵੀ ਜਾਣਾ।
ਚਲੋ।
ਲਓ ਵੀ ਮਿੱਤਰੋ, ਹੋ ਗਏ ਤਿਆਰ ਫਿਆਰ ਆਪਾਂ ਤਾਂ, ਓਕੇ ਜੱਜ ਫੱਚ ਗਏ ਤੇ ਮਨਪ੍ਰੀਤ ਹਜੇ ਉਹ ਫਿਰਦੀ ਆ, ਠੀਕ ਹੈ ਨਾ। ਤੇ ਆਪਣੀ ਗੱਲਬਾਤ ਹੋ ਗਈ ਹੁਣ ਓਕੇ, ਆਪਾਂ ਜਾਣ ਨੂੰ ਤਿਆਰ ਆ। ਜੁਝਾਰ ਨੂੰ ਵੀ ਰੋਟੀ ਰੋਟੀ ਖਵਾ ਦਿੰਦੇ ਆ, ਕਿਉਂਕਿ ਸਾਢੇ ਕੁ ਨੌ ਵਜੇ ਭੋਗ ਪੈਣਾ ਤੇ ਪੌਣੇ ਕੁ ਨੌ ਹੋ ਚੁੱਕੇ ਨੇ, ਅੱਧੇ ਘੰਟੇ ਦਾ ਰਾਹ ਗਾ ਤੇ ਫਿਰ ਆਪਾਂ ਚੱਲਦੇ ਆ ਹੁਣ, ਬਾਅਦ ਚ ਫਿਰ ਚੱਲ ਕੇ ਮਿਲਦੇ ਆ ਤੁਹਾਨੂੰ।
ਬੰਦੇ ਦੇ ਜੱਟ ਦੀ ਪੈਰ ਜੁੱਤੀ ਨੀ ਪਾਉਂਦਾ।
ਚਲੋ ਵੀ ਹੁਣ ਆਪਾਂ ਚੱਲੇ ਆ ਬੁਟੀਕ ਤੇ, ਜੁਝਾਰ ਨੇ ਪਾ ਰੱਖਿਆ ਗਾ।
ਹਾਂ, ਇਹਨੂੰ ਮੈਂ ਦੇ ਰਹੀ ਹਾਂ ਵੀਹ ਰੁਪਏ ਵੀ ਪੁੱਤ ਕੁਰਕੁਰੇ ਲਿਆ। ਚਲੋ ਪੁੱਤ, ਅੱਜ ਅੱਜ ਆਪਣੇ ਅੱਜ ਬਾਲੇ ਜਣੇ ਨੇ।
ਮਨਪ੍ਰੀਤ ਹੋਰਾਂ ਨੂੰ ਛੱਡਣਾ ਆਪਾਂ ਬੁਟੀਕ ਤੇ, ਫੇਰ ਚੱਲਾਂਗੇ ਆਪਾਂ ਭੋਗ ਤੇ। ਚਲੋ ਚੱਲੀਏ। ਡੈਡੀ ਅੱਜ, ਡੈਡੀ ਸਾਡੇ ਘਰੇ ਨੇ ਅੱਜ, ਇਹ ਨਹੀਂ ਜਾਂਦੇ।
ਚਲੋ ਚਲੋ ਚਲੋ, ਹਾਂਜੀ ਚਲੋ ਜੀ।
ਹਾਂ
ਮਿੱਤਰੋ, ਵਿਆਹ ਦੀਆਂ ਸ਼ਾਪਿੰਗਾਂ ਸਟਾਰਟ ਹੋ ਗਈਆਂ ਤੇ ਅੱਜ ਆਪਾਂ ਕਰਕੇ ਆਉਣਾਗਾ ਸਾਰਾ ਕੁਝ ਚੈੱਕ, ਠੀਕ ਆ। ਲਹਿੰਗਾ, ਕਲੀਰੇ ਤੇ ਚੂੜੀਆਂ ਵਗੈਰਾ ਸਭ ਕੁਝ ਐਵਰੀਥਿੰਗ। ਅੱਜ ਆਪਾਂ ਜਾਣਾਗਾ। ਕਿੱਥੇ ਜਾਣਾਗਾ ਉਹ ਤੁਹਾਨੂੰ ਜਾ ਕੇ ਦੱਸਾਂਗੇ ਆਪਾਂ, ਠੀਕ ਹੈ, ਕਿਉਂਕਿ ਵਿਆਹ ਆ ਗਿਆ ਛੋਟੀ ਭੈਣ ਦਾ ਤੇ ਦੇਖਦੇ ਆ ਫਿਰ ਬਣਦਾ ਕੀ ਆ। ਰੌਣਕਾਂ ਲੱਗ ਜਾਣੀਆਂ ਖੂਬ। ਗੁੱਡ ਨਿਊਜ਼ ਤੁਹਾਨੂੰ ਮਿਲੀ ਗਈ ਆ ਸਾਰਿਆਂ ਨੂੰ, ਠੀਕ ਹੈ। ਤੇ ਵਿਆਹ ਦਾ ਦਿਨ ਵੀ ਰੱਖ ਦਿੱਤਾ ਗਾ। ਕਿਹੜਾ ਰੱਖਿਆ ਗਾ, ਕਦੋਂ ਰੱਖਿਆ, ਇਹ ਹਲੇ ਨਹੀਂ ਰਿਵੀਲ ਕਰਨਾ। ਫਿਲਹਾਲ ਤਾਂ ਆਪਾਂ ਤਿਆਰੀਆਂ ਕਰ ਰਹੇ ਹਾਂ ਕਿਉਂਕਿ ਟਾਈਮ ਰਹਿ ਗਿਆ ਥੋੜ੍ਹਾ ਰੌਣਕਾਂ ਲਾਉਣ ਦਾ। ਤੇ ਜੀਤੋ ਮੀਤੋ ਭੈਣਾਂ ਨੇ ਸੂਟ ਵੀ ਬਣਾਉਣੇ ਨੇ ਹਜੇ ਪੂਰੇ ਹੈਵੀ ਹੈਵੀ। ਕਹਿ ਕੱਢ ਮੈਂ ਪੂਰੇ ਘੈਂਟ। ਗਲੋ ਚੈੱਕ ਕਰੋ ਤੁਸੀਂ ਮਾੜਾ ਜਿਹਾ ਫੇਸ ਤੇ, ਕਿਉਂਕਿ ਆਪਦੇ ਘਰ 'ਚ ਵਿਆਹ ਹੋਵੇ ਫਿਰ ਮਜ਼ਾ ਹੀ ਹੋਰ ਹੁੰਦਾ। ਜਦੋਂ ਘਰ 'ਚ ਵਿਆਹ ਆ ਜੇ ਨਾ, ਫਿਰ ਤਾਂ ਕਮਾਲ ਹੀ ਲੱਗ ਜਾਂਦੀ ਹੈ।
ਲਓ ਜੀ, ਸਾਡੇ ਕੋਲ ਸੰਗਤਾਂ ਪਹੁੰਚ ਚੁੱਕੀਆਂ ਨੇ। ਸਤਿ ਸ੍ਰੀ ਅਕਾਲ ਜੀ।
ਜਦ ਭੇਜਣਗੇ ਉਦੋਂ ਹੀ ਆਉਂਗੀ।
ਸਤਿ ਸ੍ਰੀ ਅਕਾਲ ਬਾਈ। ਲਾਉਂਦਾ ਰਹੀ ਤੂੰ ਬਰਗੜਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ?
ਹਾਏ, ਮੈਂ ਚਵਲ ਮਾਰ ਲਈ ਇੱਕ।
ਮੇਲ ਮਿਲਾਪ ਹੋ ਰਿਹਾ, ਮੇਲ ਮਿਲਾਪ ਹੋ ਰਿਹਾ।
ਜੀ ਸਤਿ ਸ੍ਰੀ ਅਕਾਲ। ਹਾਂ, ਮੇਰੀ ਵੱਡੀ ਭੈਣ ਆਈ ਭਾਈ ਮੈਨੂੰ ਮਿਲਣ, ਬਹੁਤ ਖੁਸ਼ੀ
ਐ ਕਰਨ
ਹਾਂ,
ਹੋਈ।
ਕੈਮਰੇ ਕਿੱਥੇ ਆ? ਦੇਖੀ ਕੈਮਰਾ ਬੰਦ ਹੁੰਦਾ।
ਬਸ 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 ਬਸ, ਜਲਦੀ ਜਲਦੀ ਕੈਮਰਾ ਬੰਦ ਕਰੋ, ਮੈਂ ਲਾਪਾ ਕਰਨੀ ਥੋੜੀ ਜੀ।
ਹੁਣ ਮੈਨੂੰ ਐ ਕਹਿ ਰਹੀ ਵੀ ਕੈਮਰਾ ਬੰਦ ਕਰ ਛੇਤੀ। ਆ ਲੈ ਕਰਤਾ।
ਆ ਤੂੰ ਮੋਟੀ ਜੇ ਗੁੱਸੇ ਹੁੰਨੀ ਆ ਮੇਰੇ ਨਾਲ।
ਥੋੜੀ ਆ ਵੀਰੇ, ਮੈਂ ਰੈੱਡ ਟੇਪ ਚ ਲਈ ਸੀ।
ਹਾਂ
ਹਾਂ, ਲਿਆਈ ਸੀ ਇਹ ਰੈੱਡ ਟੇਪ ਚੋਂ ਹੀ।
ਆ ਮਿੰਟ ਜੀ ਨਿਬੜ ਗਿਆ ਇਹਨਾਂ ਦਾ ਮਸਲਾ।
ਸਾਡੇ ਘਰ ਆਏ ਸੱਜਣ ਪਿਆਰੇ,
ਕੱਟ ਦੀ ਹੁਣ ਕੁਛ ਬੋਲਿਆ ਜਾਂਦਾ।
ਅਸੀਂ ਹੋ ਗਏ ਨਿਆਰੇ ਨਿਆਰੇ। ਸਾਡੇ ਘਰ ਆਏ ਪਿਆਰੇ, ਅਸੀਂ ਹੋ ਗਏ ਨਿਆਰੇ ਨਿਆਰੇ।
ਸੱਜਣ ਪਿਆਰੇ,
ਮੈਂ ਜਾਵਾਂ ਬਲਿਹਾਰੇ ਬਲਿਹਾਰੇ ਇਹ ਬਲਿਹਾਰੇ।
ਜੇ ਝੋਰਾ ਉੱਠ ਗਿਆ ਤਾਂ ਪੈ ਜਾਣੇ ਖਿਲਾਰੇ।
ਜੇ ਜੋਰਾ ਉੱਠ ਗਿਆ, ਨਹੀਂ ਨਹੀਂ, ਉਹਨੇ ਪਾ ਦੇਣੇ ਮੇਰੇ ਖਲਾਰੇ, ਫਿਰ ਮੈਂ ਕਹੂੰਗੀ ਨਜ਼ਾਰੇ ਨਜ਼ਾਰੇ ਨਜ਼ਾਰੇ।
ਨਜ਼ਾਰੇ, ਵਾਹ, ਕਿਆ ਸ਼ਾਇਰੀ ਕੀ ਹੈ।
ਵਾਹ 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 ਵਾਹ।
ਸ਼ਾਇਰ।
ਮੈਂ ਵੀ ਦੱਸਤਾ ਸਾਰਿਆਂ ਨੂੰ ਵੀ ਬਾਈ ਖੁਸ਼ੀਆਂ ਆ ਰਹੀਆਂ ਨੇ, ਰੌਣਕਾਂ ਆ ਰਹੀਆਂ ਨੇ। ਡੇਟ ਨਹੀਂ ਹਜੇ ਦੱਸਣੀ ਅਸੀਂ।
ਤੂੰ ਵਿਆਹ ਵਿਆਹ ਵਿਆਹ। ਤੂੰ ਤੂੰ ਸ਼ਹਿਰ ਤੋਂ ਮੈਂ ਕਵਾਂ।
ਹਾਂ।
ਤੂੰ ਮੈਨੂੰ ਗਰੀਬਾਂ ਦੀ ਅਮਰਤਾ ਪ੍ਰੀਤਮ ਲੱਗਦੀ।
ਹਾਏ ਓਏ ਰੱਬਾ, ਮੇਰੇ ਲਈ ਇਹ ਮੇਰੇ ਮੇਰੇ ਲਈ ਮਾਣ ਦੇ ਸ਼ਬਦ, ਇਹ ਮੇਰੇ ਲਈ ਬਹੁਤ ਵੱਡੇ ਸ਼ਬਦ ਨੇ। ਮੇਰੇ ਭਰਾ ਨੇ ਮੈਨੂੰ ਚਾਹੇ ਅਮੀਰਾਂ ਦੀ ਸਹੀ, ਚਾਹੇ ਗਰੀਬਾਂ ਦੀ ਸਹੀ, ਕੁਛ ਤਾਂ ਕਿਹਾ ਯਾਰ।
ਆ ਫਿਰ ਉਹ ਤਾਂ ਅਮੀਰਾਂ ਦੀ ਸੀ ਨਾ।
ਇਮਾਨਦਾਰੀ, ਇਮਾਨਦਾਰੀ, ਇਮਾਨਦਾਰੀ ਮੰਨਣੀ ਪਊ। ਮੇਰੇ ਭਰਾ ਨੇ ਕੁਛ ਮਰਜ਼ੀ ਕਿਹਾ, ਮੇਰੀ ਸ਼ਾਇਰੀ ਨੂੰ ਕੁਛ ਤਾਂ ਕਿਹਾ ਨਾ, ਮਾਣ ਬਖਸ਼ਿਆ। ਤੁਸੀਂ ਇਸ ਅੱਲਾ ਦੇ ਬੰਦੇ ਨੂੰ ਮਾਣ ਬਖਸ਼ਿਆ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ, ਆਂਦੜਾਂ ਤੋਂ, ਮਹਿੰਦੀ ਵਾਲੇ ਹੱਥਾਂ ਦੇ ਨਾਲ ਧੰਨਵਾਦ, ਧੰਨਵਾਦ, ਧੰਨਵਾਦ।
ਮਾਂ ਪੀਣੀ
ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਇਆ ਨਹੀਂ, ਵੱਜ ਰਹੀਆਂ ਬੰਸਰੀਆਂ। ਇੱਧਰ ਕੜੀ ਚਾਵਲ।
ਹੁਣ ਤੂੰ ਦੱਸ ਪਹਿਲਾਂ ਕਿਹਦੇ ਬਾਰੇ ਆ?
ਬਾਤ ਨਹੀਂ ਦੱਸਣੀ ਕੋਈ ਗੱਲ ਨਹੀਂ।
ਵੱਜ ਰਹੀਆਂ ਬਾਂਸਰੀਆਂ, ਲੈ ਦੱਸ।
ਲੈ ਬਈ, ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿੱਤ ਨਿੱਤ ਆਵੇ, ਨਿੱਤ ਨਿੱਤ ਸਾਡੇ ਸੱਜਣ ਸਾਡੀ ਬੁਟੀਕ ਤੇ ਆਉਂਦੇ ਰਹਿਣ ਤੇ ਅਸੀਂ ਕੜੀ ਚਾਵਲ ਦੀ ਪਾਰਟੀ ਕਰਦੇ ਰਹੀਏ।
ਲੋਕੀ ਗਾਲਾਂ ਕੱਢਦੇ ਰਹਿਣ ਵੀ ਰੋਂਦੇ ਤੁਰੇ ਰਹਿੰਦੇ ਆ।
ਹਾਂ ਬਸ ਠੀਕ ਹੈ।
ਕੰਮਾਂ ਖਾਣੇ ਵਿਹਲੇ ਥੋੜੀ ਆ।
ਹਾਂ ਵਿਹਲੇ ਥੋੜੀ ਆ ਚੱਕ, ਤੇਰਾ ਭਰਾ ਉਹਦੀ ਸਪੋਰਟ ਕਰਨ ਨੂੰ ਐ ਬੈਠਾ ਹੁੰਦਾ ਹੈਨਾ।
ਮੈਨੂੰ ਉਹ ਦੇ ਦੋ, ਮੈਂ ਚ ਕਰ ਲੈਂਦੀ ਆ ਤੇ ਆ ਵੀ ਰਹਿੰਦੇ।
ਲੈ ਓਏ।
ਵੀਰੇ ਖਾਣੇ ਆ? ਮੈਨੂੰ ਆ ਦੇ ਦੋ, ਮੈਂ ਚ ਕਰ ਲੈਂਦੀ।
ਲਓ ਬਈ ਮਿੱਤਰੋ,
ਓਏ ਆ ਜਾ, ਅਰੇ ਆ ਵੀਡੀਓ ਬਣਾਈ ਮੰਦੀ।
ਆ ਗਈ, ਆ ਗਈ, ਆ ਗਈ, ਮੈਂ ਵੀ ਆ ਰਹੀ ਹਾਂ। ਐਨਕਾਂ ਲਾ ਕੇ ਵੀਡੀਓ ਬਣਾਵਾਂਗੇ ਅੱਜ ਆਪਾਂ, ਠੀਕ ਹੈ? ਚੱਲ ਮਿੰਟ ਮਾਰ ਲਾ ਲਾ। ਓਏ ਜੋਤ ਐਂ ਕਰਦੇ ਆ, ਮੇਰੀ ਗੱਲ ਸੁਣ ਜੋਤ, ਆਪਾਂ ਦੋਨੇ ਸਕੂਟਰੀ ਤੇ ਚੱਲਦੀਆਂ, ਇਹਨਾਂ ਨੂੰ ਭੇਜਦੇ ਆਪਾਂ ਗੱਡੀ 'ਚ।
ਲਾ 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 ਮੈਂ।
ਜੋਤੇ ਮੈਂ ਚਲਾਉਂਗੀ, ਆ ਜਾ ਤੂੰ ਬਹਿ ਜੀ।
ਤੂੰ ਚਲਾਉਣੀ ਆ ਫਿਰ। ਚਲੋ।
ਕੋਈ ਨਹੀਂ, ਆ ਕੁੜੀ ਖੜੀ ਆ।
ਹੈਂ
ਕੋਈ ਨਹੀਂ।
ਮੈਂ ਕਿਹੜਾ ਕੁੜੀ ਫਾੜੀ ਬੈਠੀ ਆ।
ਬੜਾ ਖਰਾਬ ਆ, ਬਸ ਮੈਂ ਤੇਰੀ ਸਿਚੁਏਸ਼ਨ ਸਮਝ ਗਈ, ਨਹੀਂ ਤਾਂ ਕੋਈ ਗੱਲ।
ਕੀ ਹੋ ਗਿਆ?
ਐਨਕ ਤਾਂ ਦੇਖ, ਉਹ ਸਾਰਿਆਂ ਨੇ ਲਾ ਲਈ ਓਏ, ਸਾਰਿਆਂ ਨੇ ਲਾ ਲਈ ਓਏ।
ਵਗ ਜਾ, ਵਗ ਜਾ ਸਕੂਟੀ ਤੇ ਵਗ ਜਾ।
ਹੈ
ਉਹ ਨਹੀਂ, ਆ ਜਾ ਯਾਰ ਤੂੰ, ਕੋਈ ਨਹੀਂ, ਆ ਜਾ ਤੂੰ ਉੱਥੇ,
ਕਿਉਂ
ਕੁੜੀ?
ਆਪਾਂ ਜਾਣੇ ਗਾਂ ਫਿਰ।
ਨਹੀਂ? ਮੈਂ ਚਲਾ ਲੈਣ ਤੂੰ ਕੁੜੀ ਫੜ ਲਈ, ਮੈਂ ਗੱਡੀ ਚਲਾਉਣ ਨੂੰ ਕੁੜੀ ਫੜ ਲਈ।
ਕੀ?
ਚਲੋ
ਆ ਚੱਕ, ਕਹਿੰਦਾ ਮੁੰਡਾ ਤੇਰਾ ਮੈਂ ਚੱਕ ਲੂੰ, ਆਪਾਂ ਚੱਲੀਏ ਜਰਗ ਦੇ ਮੇਲੇ।
ਚਲੋ,
ਆ ਜਾ ਫਿਰ ਕੁੜੀਏ,
ਆੜ ਭਲਾ ਲਈ
ਤੂੰ ਚਲਾਉਣੀ ਆ।
ਆ ਜਾ, ਆ ਜਾ।
ਜਦੋਂ ਚਲਾ ਲੈਣੀ
ਲਾ ਲਈ ਉਹਨੇ, ਬਸ ਲਾ ਤਾਂ ਲੈਤੀ ਉਹਨੇ।
ਚਲੋ ਸਾਰੇ ਓਏ, ਚਲੋ ਸਾਰੇ।
ਆਏ ਓਏ,
ਜਿਵੇਂ ਐ ਹੁੰਦਾ ਨਾ ਮੌਕੇ ਤੇ, ਜਿਵੇਂ ਬਰਾਤ ਜਾਂਦੀ ਹੋਵੇ, ਠੀਕ ਹੈ, ਕੋਈ ਬੰਦਾ ਤਿਆਰ ਹੋਵੇ, ਉਹਨੂੰ ਮੌਕੇ ਤੇ ਘਰੇ ਛੱਡ ਜੀਏ, ਉਹ ਗੱਲ ਹੋ ਗਈ।
ਉਹ ਸਟਾਰਟ ਹੈ ਗੱਡੀ।
ਉਹ ਗੱਲ ਇਹਨਾਂ ਨਾਲ ਹੋ ਗਈ। ਇੱਕ, ਦੋ, ਤਿੰਨ।
ਨਾਤੀ ਧੋਤੀ ਰਹਿ ਗਈ, ਮੂੰਹ ਤੇ ਮੱਖੀ ਬਹਿ ਗਈ। ਆ ਆ ਆ ਆ ਬੰਦੇ ਦੇ ਐਨਕਾਂ ਲਵਾਈਆਂ, ਆ ਬੰਦੇ ਦੇ ਐਨਕਾਂ ਲਵਾਈਆਂ,
ਸਕੂਟੀ ਤੇ ਜਾਣਾ ਉਹਨਾਂ ਨੇ।
ਇਹਨਾਂ ਨੇ ਲਵਾਈਆਂ।
ਇੱਧਰ ਮੈਂ ਐਨਕਾਂ ਲਾਈਆਂ ਹੈ, ਆ ਬੰਦੇ ਨੇ ਵੀਡੀਓ ਬਣਾਈ।
ਓਏ ਇਹ ਜਾਗੋ ਤੇ ਉਹ ਨਹੀਂ ਲਾਣਾ, ਕਾਲੀ ਐਨਕ ਨਾ ਲਾਇਆ
ਮੈਂ
ਇਹ ਤੂੰ ਸੋ ਹਾਂ ਓਏ, ਇਹ ਐਨਕ ਲਾ ਕੇ, ਐਨਕ ਲਾ ਕੇ ਆਪਾਂ ਹੀ ਸਾਰੇ ਲਾਵਾਂਗੇ, ਆਪਾਂ ਐਨਕ ਸਾਰੇ ਐਨਕ
ਕਰਨੀ ਤੂੰ ਪਹਿਲੇ ਹੀ ਸੋਹਣੀਆਂ। ਸਾਰੇ ਲਾਵਾਂਗੇ।
ਟੈਨਸ਼ਨ ਫਰੀ ਹੋ ਜਾਓ, ਟੈਨਸ਼ਨ ਫਰੀ ਹੋ ਜਾਓ, ਜਾਗੋ ਦੇ ਮਜ਼ੇ ਪੂਰੇ ਨਜ਼ਾਰੇ।
ਲਾ ਕੇ, ਠੀਕ ਆ? ਜਮਾ ਟੈਨਸ਼ਨ ਫ੍ਰੀ, ਜਾਗੋ ਦੇ ਉੱਤੇ ਐ ਗਹਿ ਗੱਡਮਾ ਪ੍ਰੋਗਰਾਮ ਰੱਖਾਂ।
ਕੱਲ ਗੱਲ ਕਰੀਏ ਜੀ ਓਕੇ ਹੋਏ ਪਏ ਆ, ਜੀ ਓਕੇ ਹੋਏ ਪਏ ਆ।
ਕੱਲ ਗੱਲ ਕਰੀ ਅੱਜ ਓਕੇ ਹੋਏ ਪਏ ਆ।
ਆ ਵੇਖੀ ਲੈ,
ਲੋ ਬਈ ਮਿੱਤਰੋ,
ਉਹ ਤੇ ਉਹ ਤੇ ਉਹਨਾਂ ਨੇ
ਨਾਈਟ ਸੂਟ ਚ ਬਣਾਈ ਹੁੰਦੀ ਹੈ ਨਾ।
ਨਾ ਆਪਾਂ ਆਪਾਂ ਜਿਹੜੀ ਕਿ ਸਾਰੀਆਂ ਕਲਿੱਪਾਂ ਲਾਵਾਂਗੇ ਆਪਾਂ ਸਾਰੀਆਂ, ਨਾਈਟ ਸੂਟ ਵਾਲੀਆਂ ਵੀ ਆ, ਐਨਕ ਊਣਕ ਵਾਲੀਆਂ ਵੀ, ਸਾਰੀਆਂ A to Z
ਆਪਾਂ ਵੀ ਇਹ ਸਾਰੀਆਂ ਕਲਿੱਪਾਂ ਲਾਵਾਂਗੇ ਆਪਾਂ ਵੀ।
suit ਸਾਰ ਤਾਂ ਥੋੜਾ ਟਾਈਮ ਹੀ ਚੱਲਦੇ ਆ।
ਹੈ। ਹਾਂ
ਨਹੀਂ ਨਹੀਂ, ਇਹ ਤਾਂ ਵਿਆਹੇ ਹੋਏ ਆ।
ਵੀਰ ਜੀ, ਹੈਵੀ ਹੈਵੀ ਲਹਿੰਗੇ ਇੱਥੇ ਮਿਲਦੇ ਆ?
ਜਿਹਨੇ ਪਿੰਕ ਸੂਟ ਪਾਇਆ ਸੀ,
ਉੱਪਰੋਂ ਮਿਲਦੇ ਆ।
ਵੀਰ ਜੀ, ਹੈਵੀ ਹੈਵੀ ਲਹਿੰਗੇ ਇੱਥੇ ਮਿਲਦੇ ਆ ਵੀਰ ਜੀ?
ਪਿੰਕ ਲਹਿੰਗਾ ਪਾਇਆ।
ਇੱਥੇ ਨਹੀਂ ਮਿਲਦੇ, ਉੱਪਰੋਂ ਮਿਲਦੇ ਆ।
ਉੱਪਰੋਂ ਮਿਲਦੇ। ਚਲੋ ਵੀਰ ਜੀ, ਉੱਪਰ ਚਲੋ। ਇਹ ਆ Preeti Lehenga House, one and only at Barnala. ਨਹੀਂ, ਉਹ ਸੀਗੀ ਉਹਦੀ।
ਬਹੁਤ ਵੀਡੀਓ ਬਣੀ ਅਠਾਰਾਂ ਕਲੀਆਂ ਦਾ ਲਹਿੰਗਾ
ਲੈ ਵੀ ਹੁਣ ਇਹ ਮੇਰੇ ਪਾ ਦੋ। ਲੈ ਭਾਬੀ,
ਪਾ ਦੇ ਉੱਪਰ ਦੀ ਬੈਲਟ ਲਾ ਦੇ ਕਰ ਦੇ।
ਹਲੋ। ਠੀਕ ਹੈ, ਉੱਪਰ ਦੀ ਲਾਉਂਗੇ, ਠੀਕ ਹੈ।
ਏਦਾਂ ਦੇ ਵਿਖਾਓ ਹੈਵੀ ਹੈਵੀ ਹਨਾ।
ਮੈਂ ਵੀ ਗਈ
ਚਾ
ਹੂੰ, ਲਾਈਟ ਨਾ ਦਿਖਾਓ, ਪੂਰੇ ਫੁੱਲ ਹੈਵੀ ਦਿਖਾਓ।
ਨਾ ਨਾ, ਜਵੈਲਰੀ ਤਾਂ ਕੀ ਕਰਨੀ, ਲਹਿੰਗਾ ਬਸ।
ਹਮ, ਕਿਤੇ ਤੇਰਾ ਹੁਣ ਵਿਆਹ ਹੁੰਦਾ ਤਾਂ ਤੂੰ ਕਹਿਰੇ ਕਰ ਦੇਣਾ ਸੀ।
ਮੈਂ ਕਹਿਰ ਹੀ ਕਰ ਦੇਣਾ ਸੀ। ਮੈਂ ਤਾਂ ਲੰਬੀ ਚੁੰਨੀ ਹੋ ਤੱਕ ਜਾਂਦੀ ਜਿਹੜੀ ਐ ਆਉਂਦੀ ਫਿਰ ਮੈਂ। ਤੁਹਾਨੂੰ ਇੱਕ ਇੱਕ ਚੀਜ਼ ਹੋਰ ਦੱਸਾਂ, ਇੱਧਰ ਦੇਖੋ, ਦੋ ਲਹਿੰਗੇ ਪਾਏ ਨੇ ਮੈਂ, ਦੇਖੋ ਦੋਨਾਂ ਥੱਲੇ ਕੇਨ ਲੱਗੀ ਆ ਐਨ ਲੱਕ ਹੈ।
ਪੱਚੀਵੀਂ ਤੇ ਕਰ ਲਈ। ਹੂੰ, ਤੇ ਦੋਨਾਂ ਥੱਲੇ ਕੇਨ ਲੱਗੀ ਹੋਈ ਆ। ਫਿਰ ਵੀ ਐ ਆ ਗਈ ਤੁਰ ਕੇ, ਮਿੰਟਾਂ ਸਕਿੰਟਾਂ ਚ ਆ ਗਈ ਤੁਰ।
ਇਸ ਪਿੰਡ ਦੇ ਪੰਚੋ ਵੇ ਸਰਪੰਚੋ ਲੰਬੜਦਾਰੋ, ਬਈ ਮੇਲ ਆਇਆ ਪ੍ਰੀਤੀ ਕੇ।
ਉਹ ਥੱਲੇ ਡਿੱਗ।
ਲਓ ਬਈ, ਇਹ ਲਹਿੰਗਾ ਪਾਇਆ ਸੀ, ਹੁਣ ਇਹ ਲਹਿੰਗਾ ਆਪਾਂ ਕਰ ਲਿਆ ਫਾਈਨਲ, ਠੀਕ ਆ।
ਇਹ ਹੌਲੀ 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 ਵੱਜੂਗੀ ਜਿਵੇਂ।
ਮਜ਼ਾਕ ਕਰੀ ਜਾਂਦੀ ਆ, ਇਹ ਲਹਿੰਗਾ ਨਹੀਂ ਫਾਈਨਲ ਕੀਤਾ, ਠੀਕ ਹੈ।
ਹਾਂ, ਕਿਉਂਕਿ ਨਾ ਥੋੜੀ ਫਿਗਰ ਨੂੰ ਤਾਂ ਸੈੱਟ ਹੋ ਗਿਆ।
ਇਹ ਰੰਗ ਉਹਨੇ ਪਹਿਲਾਂ ਪਾ ਲਿਆ, ਤਾਂ ਕਰਕੇ ਇਹ ਨਹੀਂ ਪਾਉਣਾ। ਲਿਆਓ ਬਈ, ਮੇਰੀ ਟੀ-ਸ਼ਰਟ ਦੇ ਦਿਓ ਮੈਨੂੰ।
ਤੂੰ ਲੇਟੈਸਟ ਚਲਾ ਜਾ ਉਧਰ,
ਹੂੰ, ਸਭ ਤੋਂ ਲੇਟੈਸਟ ਪੀਸ ਆਇਆ ਬਈ ਦਬਕੇ ਵਾਲਾ।
ਚੈੱਕ ਲੈ ਜਾ, ਚੈੱਕ।
ਇਹ ਦੇਖਦੇ ਹਾਂ, ਚਲੋ ਇਹ ਪਸੰਦ ਆਊਗਾ ਕਿ ਨਾ। ਬਾਕੀ ਆਹ ਲਹਿੰਗੇ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣੇ ਸੋਹਣੇ ਲਹਿੰਗੇ ਆਏ ਹੋਏ ਨੇ ਦੀਦੀ ਕੇ ਸਟੋਰ ਤੇ।
ਆ ਨਵਾਂ ਆਇਆ ਈ।
ਹਾਂ,
ਬਸ।
ਉਹਦੇ ਨਾਲ ਮੈਨੂੰ ਆਸ ਵੱਧ ਸੋਹਣਾ ਲੱਗਿਆ।
ਇਹ ਤੂੰ ਇਹ ਰੋਟੀ 'ਚ ਹਿੱਸਾ ਪਾਉਂਦੀ ਹੁੰਦੀ ਆ, ਉਹਨਾਂ ਤੋਂ ਰੋਟੀ ਲੈ ਕੇ ਆਈ ਆ ਨਾ।
ਆ ਹੋ ਗਿਆ।
ਹਾਂ ਹਾਂ, ਉਹਨਾਂ ਤੋਂ ਆਈ ਵਾਰੀ ਲੈ ਕੇ ਆਉਂਦੀ ਆ।
ਸਾਡਾ ਸਟਾਫ ਰੋਟੀ ਖਾਈ ਜਾਂਦਾ ਨਾ, ਹਰ ਵਾਰੀ ਖਾਂਦੀ ਆ।
ਲਓ ਬਈ, ਦੂਸਰਾ ਟਰਾਈ ਕਰੋ। ਖਾਂ ਹਾਏ ਓਏ ਕੀ ਦੱਸਾਂ, ਤੇਰੀਆਂ ਇੰਨੀਆਂ ਸੋਹਣੀਆਂ
ਤੇਰੀਆਂ ਇੰਨੀਆਂ ਸੋਹਣੀਆਂ ਅੱਖਾਂ, ਅੱਖਾਂ ਵੇਖਣਾ ਚਾਹੁੰਦੇ ਲੱਖਾਂ ਨੀ, ਅੱਖਾਂ ਕਿਉਂ ਛੁਪਾਉਣੀ ਐ।
ਵੇ ਲੱਖਾਂ ਨੀ ਅੱਖਾਂ ਕਿਉਂ ਨੀ ਅੱਖਾਂ ਕਿਉਂ ਸੁਕਾਉਣੀ ਏ, ਕਾਲੀ ਐਨਕ ਨਾ ਲਾਇਆ ਕਰਨੀ, ਤੂੰ ਪਹਿਲੇ ਹੀ ਸੋਹਣੀ ਏ, ਕਾਲੀ ਐਨਕ ਨਾ ਲਾਇਆ
ਇਹ ਕਰੀ
ਅੱਜ ਇਹਨੇ ਖਾਧਾ ਲੱਗਦਾ ਕੁਛ।
ਗੋਲੀਆਂ ਕਿਹੜੀਆਂ ਖਾਧੀਆਂ?
ਕਾਲੀ ਐਨਕ ਨਾ ਲਾਇਆ।
ਇਹ ਕਰੀ
ਅੱਜ ਇਹਨੇ ਖਾਧਾ ਲੱਗਦਾ ਕੁਛ।
ਗੋਲੀਆਂ ਕਿਹੜੀਆਂ ਖਾਧੀਆਂ? ਸੁਰਿੰਦਰ ਨਾਲ ਦਾ ਹੋਰ ਕਲਰ ਦਾ ਬਣਾਇਆ, ਉਹ ਕਿੱਥੇ ਆ?
ਦਿਖਾਓ ਕਿਹੜਾ ਕਲਰ ਆ ਉਹਦੇ ਨਾਲ ਦਾ?
ਦਿਖਾਇਓ।
ਦੋ ਬਣ ਗਏ। ਰਸਟ ਤੇ ਰੈੱਡ।
ਰਸਟ ਤੇ ਰੈੱਡ। ਪਹਿਲਾਂ ਤਾਂ ਰਸਟ ਲਿਆਓ, ਫਿਰ ਰੈੱਡ ਲਿਆਓ, ਸਾਰੇ ਲਿਆਓ।
ਰਸਟ ਨਹੀਂ।
ਕੀ ਖਾ ਕੇ ਪੀ ਕੇ ਆਏ?
ਆ ਮਿਲ ਗਿਆ।
ਪਿੰਟੂ ਕੇ ਸਮੋਸੇ।
ਖਾਇਆ ਏ, ਮਤਲਬ ਢਿੱਡ ਭਰਿਆ ਏ। ਸਾਡੇ ਬਾਰੇ ਤਾਂ ਸੋਚਿਆ ਨਹੀਂ ਨਾ, ਚਿੜੀਆਂ ਵਿਚਾਰੀਆਂ ਕੀ ਕਰਨ, ਦੋ
ਸਾਨੂੰ ਪਤਾ ਸੀ ਅੱਜ ਇਹਨਾਂ ਨੇ ਖਵਾਉਣਾ ਨਹੀਂ।
ਸਾਨੂੰ ਐ ਪਤਾ,
ਚਿੜੀਆਂ ਆਉਂਦੀਆਂ ਨੇ।
ਸਾਨੂੰ ਪਤਾ ਸੀ ਅੱਜ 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 ਖਵਾਉਣਾ ਨਹੀਂ ਇਹਨਾਂ ਨੇ।
ਸਾਨੂੰ ਪਤਾ ਸੀ ਪ੍ਰੀਤੀ ਕਿ ਸਾਨੂੰ ਭੁੱਖਾ ਨਹੀਂ ਮਾਰਨਗੇ।
ਕਿਉਂ ਖਵਾਉਣਗੇ?
ਸਾਨੂੰ ਪਤਾ ਵੀ ਸਾਡੀ ਭਾਬੀ ਕਦੇ ਭੁੱਖਾ ਨਹੀਂ ਮਾਰਦੀ ਸਾਨੂੰ।
ਕਦੋਂ ਦੇ ਕਹੀ ਜਾਂਦੇ ਆ, ਕਈ ਤਾਂ ਜਾਂਦੇ ਵਿਚਾਰੇ, ਕਦੋਂ ਆਉਂਦੇ ਵੀ ਕੀ ਖਾਣਾ ਕੀ ਖਾਣਾ।
ਸਾਨੂੰ ਇੰਨਾ ਕੁ ਪਤਾ ਵੀ ਸਾਡੀ ਭਾਬੀ ਭੁੱਖਾ ਨਹੀਂ ਮਾਰਦੀ ਸਾਨੂੰ, ਬਸ ਅਸੀਂ ਤਾਂ ਸਬਰ 'ਚ ਬੈਠੇ ਹਾਂ ਕਿ ਨਹੀਂ ਵੀਰਪਾਲ? ਹਾਂ, ਨਹੀਂ ਤਾਂ ਬਸ ਤੁਹਾਡੇ ਸਿਰ ਤੇ ਤਾਂ ਅਸੀਂ ਭੁੱਖੇ ਹੀ ਮਰ ਜਾਣਾ ਸੀ।
ਕਹਿ ਤਾਂ ਬਈ ਉਹਨਾਂ ਨੇ ਕਦੋਂ ਮਿੱਟੀ ਦੇ ਮੇਰੀ ਗੱਲ ਖਵਾਉਣਗੇ ਤੇ ਸਾਨੂੰ ਵੀ ਕੋਈ ਖਾਵੇ।
ਨਹੀਂ, ਹੁਣ ਤੁਸੀਂ ਕਾਫੀ
ਆ ਜੇ ਆਪਾਂ
ਆਪਾਂ ਲੈ ਕੇ ਆਉਣੇ ਆ ਜੁਝਾਰ ਨੂੰ। ਆਪਾਂ ਲੈਣ ਜਾ ਰਹੇ ਹਾਂ ਜੁਝਾਰ ਸਿੰਘ ਨੂੰ, ਠੀਕ ਹੈ। ਲੋ ਬਈ, ਜੋਤ ਵਰਗਿਆਂ ਨੂੰ ਆਪਾਂ ਛੱਡਿਆ ਏ, ਠੀਕ ਹੈ, ਤੇ ਹੁਣ ਆਪਾਂ ਚੱਲੇ ਆ ਜੁਝਾਰ ਨੂੰ ਲੈਣ, ਕਿਉਂਕਿ ਜੁਝਾਰ ਹੈਗਾ ਬੁਟੀਕ ਤੇ, ਤਾਂ ਉਹਨੂੰ ਲੈ ਆਈਏ।
ਅਹ
ਹੁਣ ਆਪਾਂ ਜਾ ਰਹੇ ਹਾਂ ਆਪਾਂ ਜੋਤ ਵਰਗਿਆਂ ਦੀ ਗੱਡੀ 'ਚ।
ਅਹ
ਲੋ ਬਈ, ਸੂਟ ਰੈਡੀ ਕੀਤਾ ਆਪਾਂ। ਚੱਕ ਲਓ ਪੁੱਤ ਦੁਪੱਟਾ। ਦੁਪੱਟੇ ਤੇ ਵੀ ਹੈਂਡ ਵਰਕ ਆ ਪੱਲਿਆਂ ਤੇ ਬਾਈ, ਸ਼ਿਮਰ ਦੇ ਦੁਪੱਟਾ, ਦੁਪੱਟਾ ਲਾ ਲਓ। ਤੇ ਆਹ ਸ਼ਰਟ ਆ, ਤੇ ਸ਼ਰਟ ਵੀ ਉਧਰੋਂ ਹੈਵੀ ਵਰਕ ਕਰਕੇ ਨਾ ਡਿੱਗ ਰਹੀ ਹੈ ਇਧਰੋਂ। ਸ਼ਰਟ ਖੋਲ ਲਓ ਇੱਕ ਜਾਣਾ। ਤੇ ਆਹ ਬਾਹਾਂ ਤੇ ਹੈਂਡ ਵਰਕ ਬਾਈ ਪ੍ਰੋਪਰ ਆ ਸੀਗਾ, ਨੈਕ ਤੇ ਕੱਟ ਪਾਇਆ ਹੋਇਆ, ਠੀਕ ਹੈ। ਕਲੀਆਂ ਵਾਲਾ ਆਪਾਂ ਲਹਿੰਗਾ ਤਿਆਰ ਕੀਤਾ ਫੁੱਲ ਫਲੇਅਰ ਦਾ, ਚੈੱਕ ਕਰ ਸਕਦੇ ਹੋ ਤੁਸੀਂ ਲੁੱਕ ਪ੍ਰੋਪਰ, ਠੀਕ ਹੈ ਜੀ। ਕਿਸੇ ਨੇ ਵੀ ਰੈਡੀ ਕਰਵਾਉਣਾ, ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ ਬਾਈ ਇਹ ਵਾਲਾ ਸੂਟ। ਆਓ ਬਈ, ਆਪਾਂ ਗਏ ਸੀ ਜੁਝਾਰ ਨੂੰ ਲੈਣ ਤੇ ਕੁੜੀਆਂ ਨੂੰ ਛੱਡਣਾ ਸੀਗਾ ਬੱਸ ਸਟੈਂਡ ਤੇ, ਜੁਝਾਰ ਨੂੰ ਆਪਾਂ ਲੈ ਆਏ, ਠੀਕ ਹੈ। ਕੁੜੀਆਂ ਨੂੰ ਆਪਾਂ ਛੱਡਤਾ ਆ ਤੇ ਹੁਣ ਆਪਾਂ ਵਾਪਸ ਜਾ ਰਹੇ ਹਾਂ ਪ੍ਰੀਤੀ ਲਹਿੰਗਾ ਹਾਊਸ ਤੇ, ਹਨਾ ਜੁਝਾਰ? ਲਓ ਬਈ, ਟ੍ਰੈਫਿਕ ਬਹੁਤ ਜ਼ਿਆਦਾ ਗਈ। ਉਹ ਸਾਹਮਣੇ ਰਿਹਾ ਪ੍ਰੀਤੀ ਲਹਿੰਗਾ ਹਾਊਸ, ਠੀਕ ਹੈ। ਇੱਥੇ ਜਾਣਾਗਾ ਆਪਾਂ। ਜਿਵੇਂ ਆ ਗਿਫਟ ਸ਼ਾਪ ਆ ਗਈ, ਗਿਫਟ ਸ਼ਾਪ ਹੈਗੀ ਆ ਆਹ ਵਾਲੀ ਹੋ ਗਈ ਰਾਹੁਲ ਗਿਫਟ ਸ਼ਾਪ, ਠੀਕ ਹੈ। ਇਸ ਤੋਂ ਬਾਅਦ ਆ ਗਿਆ ਸਕੂਲ ਸਰਕਾਰੀ, ਜਿੱਥੇ ਆ ਲਿਖਿਆ ਹੋਇਆਗਾ, ਠੀਕ ਹੈ। ਤੇ ਆ ਸਾਹਮਣੇ ਕੇ ਆਰ ਸਾੜੀ ਲਿਖਿਆ ਗਾ ਨਾ, ਇਹ ਆਹੀ ਗਲੀ ਚ ਆ ਲਿਖਿਆ ਹੋਇਆ ਪ੍ਰੀਤੀ ਲਹਿੰਗਾ ਹਾਊਸ, ਆਹ ਵਾਲੀ ਗਲੀ 'ਚ, ਠੀਕ ਹੈ ਜੀ।
ਤੂੰ ਉੱਤਰ ਜਾ, ਤੂੰ ਜਾ, ਮੈਂ ਗੱਡੀ ਲਾ ਕੇ ਆਉਣਾ।
ਠੀਕ ਹੋਵੇ ਹਨਾ, ਇੰਨੀ ਕੁ ਸੋਹਣੀ ਲੱਗੂਗੀ।
ਨਹੀਂ ਹੋ ਗਿਆ ਸਿਲੈਕਟ?
ਯੈਸ।
ਗੁੱਡ, ਠੀਕ ਹੈ। ਕਲਰ ਵਗੈਰਾ ਸਭ ਕੁਝ ਐਵਰੀਥਿੰਗ ਫਾਈਨਲ, ਗੁੱਡ। ਕੁੜੀਆਂ ਨੂੰ ਪਸੰਦ ਕਰਾਤਾ?
ਕੁੜੀ ਦੀ ਪਸੰਦ ਦਾ ਹੀ ਆ, ਸਾਡੀ ਪਸੰਦ ਹੈ।
ਬਸ ਠੀਕ ਹੈ ਜੀ, ਠੀਕ ਹੈ,
ਬਾਕੀ ਸਾਰੇ ਰਿਜੈਕਟ ਹੋ ਗਏ ਉਹਦੇ ਅੱਗੇ।
ਠੀਕ ਹੈ। ਬਸ ਉਹਦੀ ਪਸੰਦ ਜ਼ਰੂਰੀ ਆ, ਉਹਦੀ ਹੀ ਪਸੰਦ ਜ਼ਰੂਰੀ ਆ।
ਬਾਕੀ ਸਾਰੇ ਰਿਜੈਕਟ ਹੋ ਗਏ।
ਮੈਨੂੰ ਵੈਸੇ ਆ ਲਹਿੰਗਾ ਬਹੁਤ ਪਸੰਦ ਸੀਗਾ, ਹਨਾ। ਆਹ ਕਾਹਦੇ ਵਾਸਤੇ ਲਿਆਏ ਭਾਬੀ?
ਕਿਸੇ ਨੇ ਤਿਆਰ ਕਰਾਇਆ।
ਹਾਂ, ਉਹ ਇਹ ਸੋਹਣਾ ਗਾ, ਬਹੁਤ ਸੋਹਣਾ ਭਾਬੀ,
ਹੈ ਬਹੁਤ ਸੋਹਣਾ ਵਰਕ ਦੇਖੋ।
ਕੰਮ ਬਹੁਤ ਸੋਹਣਾ ਹੋਇਆ ਹੋਇਆ।
ਕੰਮ ਤੁਸੀਂ ਦੇਖਿਓ, ਚੁੰਨੀ ਦੇਖਿਓ ਜੀ।
ਹਾਂ, ਚੁੰਨੀ ਤੇ ਵੀ ਬਹੁਤ ਸੋਹਣਾ ਹੋਇਆ ਹਨਾ ਵੀਰਪਾਲ?
ਫੋਰ ਸਾਈਡਡ ਵਰਕ ਕੰਮ ਤੁਸੀਂ।
ਬਹੁਤ ਸੋਹਣਾ।
ਸੋਹਣੂ ਦੇ ਜਾਂਦੇ।
ਠੀਕ ਹੈ ਜੀ, ਠੀਕ ਹੈ, ਤੁਹਾਡੇ ਤੋਂ ਅਸੀਂ ਲੈ ਲਾਂਗੇ ਜੀ।
ਦੇ ਦਾਂਗੇ। ਇਹ ਹਲੇ ਕੋਈ ਪਤਾ ਨਹੀਂ। ਜ਼ਰੂਰ ਜੀ ਜ਼ਰੂਰ, ਪਾ ਕੇ ਤਾਂ ਦੇਖੋ ਇੱਕ ਵਾਰੀ।
ਠੀਕ ਹੈ ਜੀ।
ਟਰਾਈ ਕਰੋ ਇੱਕ ਪੀਸ।
ਕਿਹੜਾ ਦੱਸੋ?
ਉਹੀ ਵਾਲਾ।
ਕਰ ਲੈਣੇ ਜੀ ਟਰਾਈ।
ਤੁਸੀਂ ਪਾ ਕੇ ਦੇਖੋ ਇੱਕ ਵਾਰੀ ਲੁੱਕ ਕੀ ਆਉਂਦੀ ਹੈ।
ਜ਼ਰੂਰ ਜੀ, ਤੁਸੀਂ ਹੁਕਮ ਕੀਤਾ ਸੀ ਟਰਾਈ ਨਾ ਕਰੀਏ, ਇਹ ਹੋ ਸਕਦਾ?
ਯੈਸ।
ਤੁਹਾਡੀ ਗੱਲ ਨਾ ਮੰਨਾਂਗੇ ਅਸੀਂ
ਨਹੀਂ ਨਹੀਂ,
ਕਿ ਨਹੀਂ ਵੀਰੇ?
ਵਿਆਹ
ਸਹੀ ਗੱਲ ਆ।
One and only Preeti Lehenga
ਤਾਂ ਫਿਰ Preeti house,
ਹਾਂ।
house at Barnala.
ਵਿਆਹ ਤਾਂ ਫਿਰ ਪ੍ਰੀਤੀ ਲਹਿੰਗਾ ਹਾਊਸ।
ਸਾਰੇ ਜਣੇ ਨੇ ਪੁੱਜਣਾਗਾ ਉਧਰ। ਲਓ ਜੀ, ਓ ਮਾਈ ਗॉड,
ਪੁੱਜ ਗਏ।
ਪਹੁੰਚ ਗਏ।
ਪੁੱਜ ਗਏ ਜੀ। ਅਸੀਂ ਅਜੇ ਕਹਿਣ ਜਾ ਰਹੇ ਸੀ ਵੀ ਸਾਰੇ ਜਣੇ ਨੇ ਪੁੱਜਣਾ ਜੀ, ਪੁੱਜ ਹੀ ਗਿਆ ਬੰਦਾ ਸਾਡਾ। ਹੈ
ਆ ਜੀ, ਆ
ਹਾਰਨ।
ਜੁਝਾਰ ਦੇਖ ਲਓ, ਮੈਂ ਚੱਕਿਆ
ਆ ਖਾਓ ਜੀ ਤੁਸੀਂ।
ਆ
ਠੰਡੀ ਹੋ ਗਈ
ਜੁਝਾਰ ਦੇਖ ਲਓ,
ਜਾ ਕੇ ਠੰਡਾ ਹੋ ਗਿਆ।
ਦੁਬਾਰਾ ਫੇਰ।
ਮੇਰਾ ਤਾਂ ਸਮਾਨ ਹੀ ਠੰਡਾ ਹੋ ਗਿਆ।
ਪਰ ਇੱਧਰ
ਓਏ ਚਾ, ਪਾਪਾ ਕਿੱਥੇ ਨੇ? ਕਿੱਥੇ ਪਾਪਾ? ਪਾਪਾ
ਪਾਪਾ ਦਾ ਵਿਚਾਰਾ
ਪਾਪਾ ਪਾਪਾ ਦਾ ਵਿਚਾਰਾ ਕੀ ਕੀ ਪਾਪਾ ਦਾ ਵਿਚਾਰਾ। ਹਾਂ ਹਾਂ ਹਾਂ, ਕਿੱਥੇ ਆ, ਕਿੱਥੇ ਆ?
ਅੱਕਿਆ ਫਿਰਦਾ, ਮਸਾਂ ਲਾ ਕੇ ਆਇਆ, ਗੱਡੀ ਪਾਰਕਿੰਗ ਹੋ ਜਾਂਦਾ।
ਵੀਰੇ ਨੇ ਲੜਾਤਾ ਸੀ ਪਹਿਲਾਂ ਸਾਨੂੰ ਦੋਨਾਂ ਜੀਆਂ ਨੂੰ, ਭਾਬੀ ਜਾਨ ਲੜਾਤਾ ਸੀ, ਦੇਖ ਲਓ।
ਮੈਂ ਤਾਂ ਆਏ ਕਿ ਆਏ ਲੜਾਇਆ ਜੀ।
ਲਓ ਬਈ, ਇੱਥੋਂ ਲਹਿੰਗੇ ਤਾਂ ਮਿਲਦੀ ਮਿਲਦੇ, ਚੂੜੀਆਂ ਦੀ ਵੈਰਾਈਟੀ ਵੀ ਤੁਹਾਨੂੰ ਬਹੁਤ ਸੋਹਣੀ ਮਿਲ ਜੂਗੀ, ਕਹੇ ਜਿਹਾ ਮਰਜ਼ੀ, ਕਹੇ ਜਿਹੇ ਮਰਜ਼ੀ ਕਲੀਰੇ। ਲੈ ਭਾਬੀ ਜਾਨ, ਕੱਢ ਕੇ ਦਿਖਾ ਇੱਕ ਅੱਧਾ ਕਲੀਰਾ ਮੈਨੂੰ। ਇਹ ਲਓ ਬਈ, ਲਹਿੰਗੇ ਤਾਂ ਅਸੀਂ ਲੈਣ ਆਉਂਦੀ ਹੁੰਦੀ ਸੀ, ਕਹਿੰਦੇ ਕਲੀਰਿਆਂ ਦੀ ਵੈਰਾਈਟੀ ਵੀ ਬਹੁਤ ਆ ਗਈ ਭਾਬੀ ਕੋਲ।
ਤਾਏ ਜੁੱਤੀ ਵੀ ਲੈ ਲਈ।
ਹੈਂ, ਕਿਆ ਬਾਤ ਹੈ, ਕਲੀਰੇ ਬਹੁਤ ਸੋਹਣੇ ਨੇ, ਚੂੜੇ ਬਹੁਤ ਸੋਹਣੇ ਨੇ। ਠੀਕ ਹੈ, ਹੈਵੀ ਹੈਵੀ ਕਲੀਰੇ, ਜਿੱਦਾਂ ਦੇ ਮਰਜ਼ੀ, ਜਿਹੇ ਜਿਹੇ ਤੁਹਾਨੂੰ ਚਾਹੀਦੇ ਆ, ਤੁਸੀਂ ਉਹੇ ਜਿਹੇ ਲੈ ਸਕਦੇ ਹੋ ਬਾਈ।
ਓਏ ਹੋਏ, ਨਾ ਨਾ ਨਾ, ਆ ਦੇਖ।
ਕਿਆ ਬਾਤ ਹੈ, ਬਹੁਤ ਸੋਹਣੇ ਆ, ਹੈਨਾ?
ਆਹ ਚੀਜ਼ ਵੀ ਸੋਹਣੀ ਹੈ ਨਾ।
ਸੋਹਣੀ ਲੱਗਦੀ ਹੈ ਇਹ ਚੀਜ਼ ਵੀ, ਡਿਫਰੈਂਟ ਜੀ ਹੈ।
ਇਹਨੂੰ ਤੋੜ ਲੰਬੇ ਕਰ।
ਇਹ ਓ ਵਾਹ, ਕੰਗਣ ਵਾਲੇ ਆਉਣ ਲੱਗ ਗਏ ਹਨਾ, ਬਹੁਤ ਸੋਹਣੇ ਆ। ਕਿੱਦਾਂ ਦੇ ਮਰਜ਼ੀ ਕਲੀਰੇ ਤੁਸੀਂ ਲੈਣੇ ਹੋਣ, ਤੁਸੀਂ ਕਲੀਰੇ ਵੀ ਲਹਿੰਗੇ ਨਾਲ ਇੱਥੋਂ ਬਾਏ ਕਰ ਸਕਦੇ ਹੋ ਤੇ ਨਾਲ ਚੂੜਾ ਵੀ, ਜੋ ਮਰਜ਼ੀ ਚੀਜ਼ ਬਾਏ ਕਰੋ ਬਈ। ਲਹਿੰਗੇ ਹੀ ਲਹਿੰਗੇ ਦੇਖ ਲਓ, ਲੋ ਚਾਰੇ ਪਾਸੇ ਲਹਿੰਗੇ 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 ਲਹਿੰਗੇ। ਇੱਧਰ ਇਹਨਾਂ ਨੇ ਤਾਂ ਸਮਾਨ ਖਾ ਲਿਆ ਆ, ਮੈਨੂੰ ਲੱਗਦਾ ਮੇਰਾ ਸਮਾਨ ਆਇਆ ਹਨਾ।
ਉਹ ਉੱਥੇ ਖੜਾ ਪਹਿਲਾਂ, ਉੱਥੇ ਜਾ ਕੇ ਆਉਂਦਾ ਬੰਦੇ ਨੂੰ।
ਹਾਂਜੀ ਦੀ, ਤੁਹਾਨੂੰ ਕਹਿੰਦੇ ਨੇ ਵੀ ਗੱਲ ਕਰ ਲਓ।
ਓ ਮਾਈ ਗੋਡ, ਮੈਂ ਤਾਂ ਪਿੱਛੇ ਰਹਿ ਗਈ। ਚੱਲ ਫਿਰ ਆਪਦੇ ਭਤੀਜੇ ਦਾ ਧਿਆਨ ਰੱਖ, ਖੜੀ ਹੋ ਜਾ।
ਧਿਆਨ ਹੀ ਆ ਬਸ ਮੇਰਾ।
ਹਾਂ, ਭਤੀਜਾ ਸੱਟ ਨਹੀਂ ਖਾਣੇ ਚਾਹੀਦੇ ਭਤੀਜੇ ਨੂੰ।
ਨਹੀਂ ਨਹੀਂ, ਸਰ ਸਰ
ਆਪਣੀ ਉਹ ਕਿੱਧਰ ਗਈ ਜੋਤ?
ਆਉਂਦੀ ਆ।
ਹੂੰ, ਭੂਆ ਭਤੀਜੇ ਦਾ ਪਿਆਰ ਚੱਲ ਰਿਹਾ।
ਬੱਬੂ।
ਸਾਨੂੰ ਤਾਂ ਬਹੁਤ ਵਧੀਆ ਲੱਗਦਾ,
ਨਾ
ਆ ਭੈਣ ਭਰਾ ਨਾ ਕਦੇ ਰੱਜਣ।
ਬਹੁਤ ਵਧੀਆ ਲੱਗਦਾ।
ਮੈਂ ਤਾਂ ਖਾ ਲਿਆ।
ਹੁਣ ਵਗ ਜਾ, ਜਦੋਂ ਮਿੰਟਾਂ ਦੀ ਗੱਲ ਮੈਨੂੰ ਖਾ ਲੈਣ ਦੇ, ਬਾਅਦ ਚ ਗੱਲ ਕਰਾਂਗੇ।
ਹਾਂ।
ਮੈਂ ਹੁਣੇ ਹੀ ਗੱਲ ਕਰਨੀ ਆ ਇੱਧਰ ਲੈ।
ਨਵੀਂ ਯਾਰ ਕਿਵੇਂ ਬੋਲਣਾ ਯਾਰ, ਕੀ ਯਾਰ ਇਹ
ਹਾਂ ਬਾਈ, ਇਹ ਕੋਈ ਗੱਲ ਬਣੀ? ਹੈਂ? ਇਹ ਕੋਈ ਗੱਲ ਬਣੀ?
ਨਾ ਤੁਸੀਂ
ਬਾਹਰ ਬੈਠੇ ਵੇਟਿੰਗ ਲਿਸਟ 'ਚ ਬੈਠੇ।
ਕੁਛ ਨਹੀਂ ਕਹਿਣਾ ਤੁਹਾਨੂੰ ਨਾ।
ਹੌਸਲਾ ਰੱਖੋ।
ਇਹ
ਓਏ ਬਸ ਕਰ ਜਾ,
ਐ ਮੈਂ ਕਿਹਾ ਕੋਈ ਪੱਗ ਵੱਟ ਭੈਣ ਭਰਾ ਹੁੰਦੇ ਆ, ਕੋਈ ਕੁਛ, ਇਹ ਕਵਰ ਵੱਟ ਭੈਣ ਭਰਾ, ਇਹ ਵੀਰਪਾਲ ਕਵਰ ਵੱਟ ਭੈਣ ਭਰਾ ਨੇ।
ਨਹੀਂ ਨਹੀਂ ਨਹੀਂ, ਰੱਖ ਲਾ। ਕਵਰ ਵੱਟ
ਇਹ ਸਵੇਰ ਦਾ ਮਾਰੀ ਜਾਂਦਾ ਵਿਹੜੇ ਜਾ। ਪਹਿਲਾਂ ਤਾਂ ਮੈਂ ਦੋ ਤਿੰਨ ਵਾਰੀ ਮੈਂ ਕਿਹਾ ਚੱਲ ਕੀ ਲੈਣਾ, ਹੁਣ ਫਿਰ ਮੈਂ ਕਿਹਾ ਆ ਜਾ।
ਹਾਂ ਹਾਂ, ਫਿਰ ਆ ਜਾ, ਫਿਰ ਕਵਰ ਚੇਂਜ ਕਰ ਲਿਆ। ਰਿੱਕੀ ਨੂੰ ਦੇਤਾ ਜੋਤ ਨੇ ਆਪਦਾ ਕਵਰ।
ਕਵਰ ਨਹੀਂ, ਤੇਰੇ ਗਿਫਟ ਹੈ।
ਠੀਕ ਹੈ,
ਗਿਫਟ ਪ੍ਰੀਤ ਨੇ ਉਹ ਵੀ ਕਰਾ ਕੇ ਦੇਣੀ ਸੀ। ਕੀ ਹੁੰਦੀ ਆ ਸਾਈਡ ਤੇ ਆਪਦੀ ਪੱਟੀ ਕਰਦਾ
ਆ ਸੀ ਇੱਥੇ ਦੁਕਾਨ ਉਹਦੀ ਯਾਰ।
ਮੈਮਰੇ ਨੂੰ
ਚਲੋ
ਮੈਂਬਰੇਨ।
ਆ ਜਾ।
ਚੱਲੀਏ ਆਪਾਂ ਹੁਣ ਮਹਿੰਦੀ ਵਾਲਿਆਂ ਕੋਲ ਚੱਲੀਏ ਭਾਈ।
ਚਲੋ ਮਹਿੰਦੀ ਵਾਲੇ।
ਚਲੋ
ਉਹ ਦੁਕਾਨ ਵੀ
ਚਲੋ ਚੱਲਦੇ
ਆ ਗਿਆ। ਹਾਂ,
ਤੁਹਾਡਾ ਬਾਹਰ ਬੰਦਾ ਬਿਠਾਇਆ ਹੋਇਆ।
ਕਿੱਥੇ ਹੋ? ਆ ਇੱਥੇ ਫਿਰਦਾ ਮੈਂ। ਲਓ ਲਓ ਲਓ, ਇੱਧਰ ਮੇਰੇ ਪੁੱਤ ਦਾ ਮੂੰਹ ਦੇਖੋ।
ਆਈ ਹੁੰਦਾ ਜਵਾਕਾਂ ਦਾ।
ਆ ਲਹਿੰਗਾ ਬਦਲੋ ਬਈ।
ਕੀ ਹੋ ਗਿਆ?
ਅਸੀਂ ਜਾਂਦੇ ਸੀਗੇ
ਹੈਂ, ਕਹਿੰਦੀ ਲਹਿੰਗਾ ਬਦਲੋ ਪਹਿਲਾਂ।
ਕਾਹ ਤੇ ਹੁਣ ਕੀ ਹੋ ਗਿਆ ਲਹਿੰਗੇ ਨੂੰ?
ਹੁਣ ਜੇ
ਆਹੀ ਮੇਰੀ ਕਿਸੇ ਵੀਡੀਓ ਤੇ ਕਮੈਂਟ ਆਇਆ, ਕਹਿੰਦੇ ਡੰਮੀ ਤੋਂ ਪਲੀਜ਼ ਸੂਟ ਬਦਲ ਦਿਓ। ਚਲੋ ਚੱਲੀਏ ਥੱਲੇ, ਚਲੋ ਚੱਲੀਏ, ਚੱਲੀਏ,
ਕਹਿੰਦੇ ਹਾਂ, ਡੰਮੀ ਦਾ ਕੱਪੜੇ
ਹਾਏ ਨੀ
ਆ ਬਹਿ ਜਾ ਹੁਣ।
ਚਲੋ ਚੱਲੀਏ, ਨੀਚੇ ਚੱਲਦੇ ਆ, ਆਜੋ। ਕਿ ਉੱਪਰ ਹੀ ਉੱਪਰ ਹੀ ਰਹਿਣਾ
ਇਹ ਲਵਾਤੀ ਦਾ ਤੇਰੇ ਨਾਲ
ਉਹ ਨਹੀਂ ਯਾਰ, ਚੱਕ ਲੈ ਉਹਨੂੰ ਰੋਟੀ ਵਾਲਾ।
ਬਾਬਾ ਬਾ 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 ਬਾ
ਕਰ ਬਈ।
ਅਮਨਿੰਦਰ ਨੂੰ ਕਹਿੰਦਾ ਪਾ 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 ਪਾ।
ਆ ਬਾ ਬਾ ਬਾ
ਦੋਨੇ ਮਾਸੀ ਭਾਂਜਾ ਕਾ ਕਮਲੇ ਹੋਏ ਪਏ ਆ।
ਅਮਨਿੰਦਰ ਨੂੰ ਕਹਿੰਦਾ ਸੀ ਇਹ ਪਾ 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 ਪਾ।
ਤੂੰ ਬਹੁਤ ਸਟਾਈਲ ਵਾ ਦੇਖੀ। ਮਮ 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 ਮਮ। ਪਾ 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 ਮਾ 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 ਮਾ
ਜੀ ਭੈਣ ਜੀ ਜਾਈਏ ਅਸੀਂ।
ਭੈਣੇ ਜਾਈਏ।
ਪਾ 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 ਪਾ, ਆ ਦੇਖੋ ਇਹ, ਓ ਮਾਈ ਗॉड, ਓ ਮਾਈ ਗॉड। ਠੀਕ ਹੈ, ਗਿਫਟ ਆਇਆ ਮੈਨੂੰ ਲੱਗਦਾ ਜੋਤ। ਚਲੋ ਦੇਖਦੇ ਹਾਂ, ਗਿਫਟ ਦੇਖਣਗੇ ਪਹਿਲਾਂ ਖੋਲ ਕੇ, ਇੱਥੇ ਹੀ ਦੇਖੋ ਮੈਨੂੰ ਲੱਗਦਾ ਜੋਤ ਤਾਂ। ਇਹ ਮੇਰੇ ਵਾਸਤੇ। Thank you so ਮੱਚ ਦੀਦੀ, ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ।
ਆ ਲਓ ਜੀ, ਇਹ ਤੁਹਾਡੇ ਜੀ, ਤੁਹਾਡੇ ਵਾਸਤੇ ਸਪੈਸ਼ਲ ਆਏ ਸੀ, ਪਰ ਇਹ ਪੈਂਡਿੰਗ ਸੀ ਤੁਹਾਡੇ ਵਾਸਤੇ।
thank you ਜੀ,
ਪਾ ਪਾ ਪਾ, ਇਹ ਮਿਊਜ਼ਿਕ ਹੈ।
thank you, thank you, thank you so much. ਬਾ ਬਾ ਵਾਓ, ਬਹੁਤ ਸੋਹਣਾ, ਬਹੁਤ ਸੋਹਣਾ gift ਆ, ਬਹੁਤ ਜ਼ਿਆਦਾ।
ਬਹੁਤ ਸੋਹਣਾ ਹੈ ਬਈ, thank you so much, thank you.
ਇਹ ਸਾਡੇ ਰਹਿੰਦੇ ਸੀ। ਅੱਛਾ।
ਹਮ, ਇਹ ਸਾਡੇ ਰਹਿੰਦੇ ਸੀਗੇ।
ਇਹ ਤੁਸੀਂ ਮੈਨੂੰ ਉਸ ਦਿਨ ਪਹਿਲਾਂ ਫੋਨ ਕੀਤਾ ਸੀ ਨਾ, ਇਹ ਉਸ ਦਿਨ ਅਸੀਂ ਉਸ ਦਿਨ ਲੈ ਕੇ ਆਏ ਸੀ, ਪਰ ਉਸ ਦਿਨ।
ਹਾਂ ਠੀਕ ਹੈ, Bye bye.
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਨਹੀਂ ਜੀ, ਤੁਹਾਡਾ ਬਹੁਤ ਬਹੁਤ ਠੀਕ ਹੈ। ਅਨੀਸ਼ ਮਹਿੰਦੀ ਆਰਟਸ ਕਰ ਲਈ ਆਪਾਂ, ਮਹਿੰਦੀ ਡਿਜ਼ਾਈਨ ਬੁੱਕ ਕਰਤੇ ਆਪਾਂ। ਕਿਆ ਬਾਤ, ਅੱਜ ਲੱਗ ਰਿਹਾ ਫੀਲ ਹੈ ਨਾ, ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਨੇ ਸਟਾਰਟ। ਵੀਰਪਾਲ
ਚਲੋ ਆਇਆ ਜਵਾਕ
ਚੱਕ ਲਿਆ ਝੋਰਾ।
ਆ ਜਾ, ਲੈ ਜਾ।
ਲਿਆਓ ਫੜਾਓ।
ਪਾਰਟੀ ਹੁਣ ਮਿਲਾਂਗੇ ਪਾਰਟੀ ਆਪਾਂ ਤਪੇ ਤੇ, ਤਪੇ ਮਿਲਦੇ ਆ ਹੁਣ।
ਫਿਰ ਕਾ ਤੇ ਉਤਰਦੇ ਆ, ਇੱਥੇ ਹੀ ਆਇਓ।
ਇਹ ਆ ਤੰਗ ਕਰਦਾਗਾ ਇੱਥੇ ਉੱਥੇ, ਮੈਨੂੰ ਸੈਟਲ ਕਰ ਲੂੰਗੀ ਸਮਝੋ। ਚਲੋ ਗਾਇਸ ਚਲੀਏ,
ਚਲੋ
ਓਏ ਆਹ ਸਮਾਨ
ਚਲੋ ਆਉਣੇ ਆ ਅਸੀਂ।
ਇੱਧਰ ਹੀ ਆ ਜਾ ਤੂੰ ਫਿਰ।
ਔਰ ਜੂਜੂ ਨਹੀਂ ਟਿਕਦਾ ਫਿਰ,
ਸਮਾਨ ਮੈਂ ਭੁੱਲਣਾ ਜਾਈਏ ਫੜੀ ਲਵਾਂ ਮੈਂ
ਹੈਂ, ਕੀ ਲੈਣਾ?
ਆਹ ਗੱਲ ਆ।
ਸਮਾਨ ਕੋਣੀ ਧਰੀ ਲੈਣੇ ਮੈਂ ਭੁੱਲਣਾ ਜਾਈਏ।
ਤਪੇ ਮਿਲਦੇ ਆ ਹੁਣ ਆਪਾਂ।
ਕਿਹੜਾ ਸਮਾਨ ਆ?
ਚਾਬੀ ਆ ਦੁਕਾਨ ਦੀ।
ਸਮਾਨ ਧਰੋ। ਹਾਂ ਰਿੱਕੀ, ਸਮਾਨ ਦੁਕਾਨ ਦੀ ਚਾਬੀ, ਦੂਸਰਾ ਸਮਾਨ ਜੂਜੂ ਦਾ, ਹਾਂ ਇਹ ਵਿੱਚ ਧਰ।
ਕਿਹੜਾ ਆ ਬੈਗ?
ਲਓ ਬਈ ਆਪਾਂ ਕੰਮ ਨਿਬੇੜ ਲਿਆ, ਨਿਬੇੜ ਕੇ ਕੰਮ ਲੈ ਕੇ ਤਪੇ ਜਾ ਕੇ ਮਿਲਾਂਗੇ ਹੁਣ।
ਆਪਾਂ ਤਾਂ ਖਾਣਾ ਨਹੀਂ ਕਿਉਂਕਿ ਅੱਜ ਹਾਂ
ਲਵ you ਮਾਸੀ, ਬਾਏ ਬਾਏ ਮਾਸੀ ਜੀ।
ਆ ਇਹ ਚ ਪੜੋ।
ਬਾਏ ਗਾਇਸ, ਬਾਏ ਬਾਏ ਸੋਹਣੀਆਂ ਦੀ ਬਾਏ। ਜਲਦੀ ਮਿਲਦੇ ਆ, ਰੌਣਕਾਂ ਲਾਉਣੇ ਆ।
Bye bye, okay bye.
ਠੀਕ ਹੈ, ਓਕੇ ਬਾਏ। ਲਓ ਬਈ ਮਿੱਤਰੋ, ਖਾ ਪੀ ਕੇ ਠੀਕ ਹੈ, ਕਰਕੇ ਇੰਜੋਏ ਕਰਕੇ ਸ਼ਾਪਿੰਗਾਂ, ਤਿਆਰੀ ਵਿਆਹ ਦੀ ਡਨ ਕਰਕੇ, ਲਹਿੰਗਾ ਡਨ ਕਰਿਆ ਏ, ਠੀਕ ਹੈ, ਤੇ ਸਾਹੀ ਚਿੱਠੀ ਸੀ ਉਹ ਵੀ ਲੈ ਲਈ, ਠੀਕ ਹੈ।
ਹਾਂ।
ਤੇ ਹੁਣ ਪਹੁੰਚ ਗਏ ਆਪਾਂ ਘਰੇ, ਮਾਰਤਾ ਹਾਰਨ, ਆਉਣਗੇ ਹੁਣ ਜੁਝਾਰ ਦੇ ਦਾਦਾ ਜੀ, ਪਤਾ ਨਹੀਂ ਦਾਦੀ ਜੀ।